ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਤੁਹਾਡੇ YouTube channel ਤੇ। ਇਹ ਸਿਮਰ ਦੇ ਸੂਟ ਆਉਣਗੇ ਜੀ, ਫੁਲਕਾਰੀ ਵਰਕ ਕੀਤਾ ਹੋਇਆ ਹੈਗਾ ਤੇ ਨਾਲ ਦਾ ਹੀ ਔਰਗੰਜਾ ਦੁਪੱਟਾ ਆਵੇਗਾ। ਇਹ ਬਰੋਕਟ ਦੀ ਸ਼ਰਟ ਆਵੇਗੀ ਜੀ ਤੇ ਪਲੇਨ ਕਰੇਪ ਦੀ ਬਾਟਮ ਲੱਗੀ ਹੋਈ ਹੈ ਤੇ ਚਾਰ ਡਿਜ਼ਾਈਨ। ਇਹ ਕਰੇਪ ਦੇ ਸੂਟ ਆਉਣਗੇ ਜੀ, ਇਹਦੇ ਵਿੱਚ ਦੋ ਕਲਰ ਨੇ, ਚਨੌਨ ਦੁਪੱਟਾ ਆਵੇਗਾ, ਵਰਕ ਕੀਤਾ ਹੋਇਆਗਾ। ਇਹ ਵੀ ਕਰੇਪ ਦੇ ਆਉਣਗੇ ਜੀ, ਇਹਦੇ ਵਿੱਚ ਤਿੰਨ ਕਲਰ ਆ, ਚਨੌਨ ਦੁਪੱਟਾ ਹੋਵੇਗਾ, ਵਰਕ ਕੀਤਾ ਹੋਇਆ। ਇਹ ਵੈਲਵਟ ਦੇ ਆਉਣਗੇ ਜੀ, ਸ਼ਰਟ ਤੇ ਵਰਕ ਕੀਤਾ ਹੋਇਆਗਾ, ਪਲੇਨ ਵੈਲਵਟ ਦੀ ਬਾਟਮ ਲੱਗੀ ਹੋਈ ਆ ਤੇ ਇਹਦੇ ਵਿੱਚ ਤਿੰਨ ਕਲਰ ਨੇ। ਇਹ ਸ਼ਿਮਰ ਬੇਸ ਆਉਣਗੇ ਜੀ, ਪਲੇਨ ਬਾਟਮ ਲੱਗੀ ਹੋਈ ਆ ਤੇ ਪੈਚ ਵਰਕ ਵਾਲਾ ਔਰਗੰਜਾ ਦਾ ਦੁਪੱਟਾ ਆਵੇਗਾ। ਇਹ ਬਰੋਕਟ ਦੀ ਸ਼ਰਟ ਆਵੇਗੀ ਜੀ, ਪਲੇਨ ਕਰੇਪ ਦੀ ਬਾਟਮ ਲੱਗੀ ਹੋਈ ਆ ਤੇ ਢਾਈ ਢਾਈ ਮੀਟਰ ਕੱਟ ਆਵੇਗੀ। ਤੁਹਾਨੂੰ ਇਹਦੇ ਵਿੱਚ ਚਾਰ ਪੰਜ ਕਲਰ ਮਿਲ ਜਾਣਗੇ। ਇਹਨਾਂ ਦਾ ਰੇਟ ਵੀਡੀਓ ਦੇ ਵਿੱਚ ਮੈਂਸ਼ਨ ਕੀਤਾ ਹੋਇਆਗਾ। ਇਹ ਵੀ ਕਰੇਪ ਦੇ ਆਉਣਗੇ ਜੀ, ਹੈਵੀ ਵਰਕ ਆ ਸ਼ਰਟ ਤੇ, ਚਨੌਨ ਦੁਪੱਟਾ, ਦੋ ਕਲਰ ਮਿਲ ਜਾਣਗੇ ਤੇ ਦੁਪੱਟੇ ਤੇ ਵੀ ਵਰਕ ਆਵੇਗਾ। ਇਹ ਕਰੇਪ ਦਾ ਆਵੇਗਾ ਜੀ, ਹੈਂਡ ਵਰਕ ਕੀਤਾ ਹੋਇਆਗਾ ਤੇ ਸ਼ਰਟ ਤੇ ਬਾਟਮ ਤੇ ਸਲੀਵ ਤੇ ਵਰਕ ਆਵੇਗਾ, ਚਨੌਨ ਦੁਪੱਟਾ। ਇਹ ਵਾਲੇ ਪਸ਼ਮੀਨੇ ਦੇ ਆਉਣਗੇ ਜੀ, ਚਾਰ ਪੰਜ ਕਲਰ ਮਿਲ ਜਾਣਗੇ ਤੁਹਾਨੂੰ ਤੇ ਵਿਦਆਊਟ ਦੁਪੱਟੇ ਤੋਂ ਆ, ਆਲ ਓਵਰ ਸੂਟ ਹੋਣਗੇ, ਵਰਕ ਕੀਤਾ ਹੋਇਆਗਾ ਤੇ ਇਹਨਾਂ ਦਾ ਰੇਟ ਵੀਡੀਓ ਦੇ ਵਿੱਚ ਮੈਂਸ਼ਨ ਕੀਤਾ ਹੋਇਆ ਤੇ ਉਸ ਦੇ ਅਕੋਰਡਿੰਗ ਤੁਸੀਂ ਆਪਣਾ ਜਲਦੀ ਤੋਂ ਜਲਦੀ ਆਰਡਰ ਬੁੱਕ ਕਰਵਾ ਸਕਦੇ।